ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ ਪਿੰਡ ਕਮਾਲਪੁਰ। ਵਾਂ ਪਿੰਡ ਬਿਲਕੁਲ ਲਾਗੇ ਆ, ਭਗਵਾਨਪੁਰਾ, ਫਤਿਹਪੁਰ ਸੁੱਗਾ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਆਜ਼ਾਦ ਵੀਰ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਕਿੱਲੇ ਤੋਂ ਆਪਾਂ ਪਹਿਲਾਂ ਵੀ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੋ ਜਦੋਂ ਵੀ ਪਸ਼ੂ ਦੋਸਤੋ ਨਵਾਂ ਇਸ ਕਿੱਲੇ ਤੋਂ ਉੱਪਰ ਆਉਂਦਾ ਤੇ ਵੀਰ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। ਮੋਟੇ ਤੌਰ ਤੇ ਇੱਕ ਵੇਰਵਾ ਜਿਹੜਾ ਦੋਸਤੋ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਇੱਕ ਅਫਸਰ ਝੋਟੀ ਦੋਸਤੋ ਦਿਖਾਵਾਂਗੇ ਤੁਹਾਨੂੰ, ਨੀਲੀ ਦੀ ਝੋਟੀ ਆ। ਮੈਨੂੰ ਲੱਗਦਾ ਵੀ ਦੋਸਤੋ ਹਰ ਕਪੂਰ ਦੇ ਵਿੱਚ ਇੱਕ ਦੋ ਨਗ ਜਿਹੜੇ ਜਾਂ ਇੱਕ ਅੱਧਾ ਜਿਹੜਾ ਨਗ ਆ ਉਹ ਝੋਟੀ ਆਪਾਂ ਤੁਹਾਨੂੰ ਜ਼ਰੂਰ ਦਿਖਾਈ ਦੀ ਆ। ਤੇ ਇਸ ਵਾਰ ਵੀ ਤਕਰੀਬਨ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ ਅਫਸਰ ਦੇ ਵਿੱਚੋਂ, ਇੱਕ ਵੈੜ ਸੱਜਰ ਸੂਈ ਬਿਲਕੁਲ ਤਾਜੀ, ਦੋ ਤਿਆਰੀ ਵਾਲੀਆਂ ਨੇ। ਸੋ ਚੰਗੀਆਂ ਵੈੜਾਂ ਨੇ, ਬਾਕੀ ਥਣ ਭਾਂਡੇ ਦੀਆਂ ਚੰਗੀਆਂ ਨੇ, ਨਿੱਗਰ ਲੇਵੇ ਬਹੁਤ ਵਧੀਆ, ਠੀਕ ਹੈ ਜੀ। ਬਾਕੀ ਫੁੱਲ ਇਨਫੋਰਮੇਸ਼ਨ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ 13 ਜੁਲਾਈ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਪੌਣੇ 1 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਆਜ਼ਾਦ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ ਭਰਾ ਜੀ, ਠੀਕ ਠਾਕ ਹੋ?
ਬਸ ਵਧੀਆ ਵੀਰ ਜੀ।
ਅੱਛਾ ਆਜ਼ਾਦ, ਪਸ਼ੂ ਅੱਜ ਆਪਣੇ ਕੋਲ ਟੋਟਲ 4 ਨਗ ਆ।
ਹਾਂਜੀ, ਚਾਰ ਆ, ਦੋ ਗੱਭਣਾਂ ਗਾਈਆਂ, ਇੱਕ ਸੂਈ ਆ ਤੇ ਇੱਕ ਆਪਣੇ ਤੋਂ ਅਮਸਰ ਝੋਟੀ ਆ ਨੀਲੀ ਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਦੁੱਧ ਤੇ ਤਕਰੀਬਨ ਇੱਕ ਹੀ ਜਿਹੜੀ ਆਪਣੇ ਕੋਲ ਵੈੜ ਚੱਲਣ ਡਈ ਆ।
ਹਾਂ, ਦੁੱਧ ਵਾਲੀ ਇੱਕ ਹੀ ਆ ਜੀ।
ਆ ਵੈੜਾਂ ਜਿਹੜੀਆਂ ਗੱਭਣ ਨੇ ਤਿਆਰੀ ਵਾਲੀਆਂ ਕਿੰਨੇ ਕਿੰਨੇ ਸਮਾਂ?
ਹਾਂਜੀ। ਤਿਆਰੀ ਵਾਲੀਆਂ ਤੇ ਕੋਈ 5-5 7-7 ਦਿਨ ਹੀ ਖੜਨਗੀਆਂ, ਵੱਧ ਤੋਂ 4-5 ਦਿਨ, ਤੇ 4-5 ਦਿਨਾਂ ਦੇ ਅੰਦਰ ਅੰਦਰ ਸੂ ਪੈਣਗੀਆਂ।
ਹਫਤੇ ਦੇ ਅੰਦਰ ਅੰਦਰ ਸੂ ਪੈਣਗੀਆਂ, ਠੀਕ ਹੈ।
ਅੰਦਰ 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 ਅੰਦਰ।
ਇੱਕ ਕੱਟੀ ਬਹੁਤ ਸੋਹਣੀ ਆਈ ਹੈ ਆਪਣੇ ਕੋਲ।
ਹਾਂ, ਉਹ ਤੇ ਵੀਰ ਜੀ FD ਦੇ ਦੇਣੀ ਹੈ ਨਾ ਮੰਨ ਲਓ, ਉਹ ਜਿੰਨੇ ਦੇ ਦੇਣੀ ਤਿਗਣੇ ਪੈਸੇ ਹੋਣੇ ਉਹਦੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਵੈਸੇ ਇਹ ਹੋਈ ਹੈ ਕਿ ਅੱਗੇ ਕਾਬਲਾ
ਨਹੀਂ ਵੀਰ, AI ਦੇ ਕਾਬਲ AI ਹੋਈ ਨਹੀਂ ਗੀ ਅਜੇ, ਹੋਈ ਨਹੀਂ ਅਜੇ।
ਹੋਈ ਨਹੀਂ ਅਜੇ।
ਝੂਠ ਨਹੀਂ ਮਾਰਦਾ ਮੈਂ ਆਖੀ ਜੇ, ਪਰ AI ਨਹੀਂ ਅਜੇ ਹੋਈ।
ਠੀਕ ਹੈ ਜੀ। ਲਓ ਦੋਸਤੋ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ, ਲਾਸਟ ਦੇ ਵਿੱਚ ਆਪਾਂ ਦਿਖਾਵਾਂਗੇ। ਬਹੁਤ ਕੋਕਾ ਪੀਸ ਆਪਾਂ ਕਹਿ ਦਾਂਗੇ ਵੀ ਬੜਾ ਸ਼ੌਕੀਨ ਨਗ ਆ। ਸੋ ਜਿਹੜੇ ਵੀਰ ਚਾਹੁੰਦੇ ਇਹੋ ਜਿਹਾ ਪਸ਼ੂ ਖਰੀਦਣਾ ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ, ਪੂਰੀ ਡਿਟੇਲ ਮਿਲ ਜੂਗੀ। ਤੇ ਸ਼ੁਰੂਆਤ ਜਦ ਇੱਥੋਂ ਕਰਦੇ ਆ, ਇਸ ਵੈੜ ਦੀ ਕੀ ਡਿਟੇਲ ਹੈ ਜੀ?
ਵੀਰ ਜੀ ਇਹ ਨਾ ਦੂਜੇ ਸੂਏ ਸੂਣਾ ਜੇ, HF ਤੇ ਜਰਸੀ ਦਾ ਕ੍ਰਾਸ ਵੇਖੋ, ਬੂਥੀ ਬਾਥੀ ਬੜੀ ਸੋਹਣੀ ਆ ਤੇ ਨਿੱਗਰ ਨੁੱਗਰ ਬੜੀ ਆ।
ਓਕੇ, ਆਹ ਦੇਖੋ ਜੀ।
ਤੇ ਉਹ ਤੇ ਆਂਦੇ ਪਹਿਲੇ ਸੂਏ ਮੰਨ ਲਓ ਅਸੀਂ ਪਿਛਲੇ ਸੂਏ 15 ਕਿਲੋ ਦੁੱਧ ਚੋਇਆ ਏ।
ਹਾਂਜੀ,
ਚਲੋ ਆਪਾਂ ਮੰਨਦੇ ਕਿ ਚਲੋ ਵੇਚਣ ਵਾਲੇ ਨੇ ਆਖਿਆ, ਪਰ ਇਹਨਾਂ ਕੀ ਯਾਰ ਕਿ 16-17 ਕਿਲੋ ਚਵਾ ਜੂ। ਝੋਲੀ ਝਾਲੀ ਬੜੀ ਸਾਫ ਵੇਖੋ, ਇੱਕ ਸੀਲ ਠੰਡੀ, ਇੱਕ ਨਿੱਗਰ ਨੁੱਗਰ ਬੜੀ, ਫਿਰ ਲੇਵਾ ਲੂਆ ਬੜਾ ਖੁੱਲਾ ਬਣਾਉਗੀ ਵੇਖੋ।
ਆਹੋ ਬੜਾ, ਲਓ ਜੀ।
ਅਜੇ ਕੋਈ ਗੱਲਬਾਤ ਨਹੀਂ, ਨਸੂਨ ਦਾ ਪਤਾ ਹੀ ਕੋਈ ਨਹੀਂ ਅਜੇ।
ਸੋ ਦੋਸਤੋ ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਤੁਹਾਨੂੰ ਨਾਰਮਲੀ ਵੇਖ ਕੇ ਆਪ ਹੀ ਜੱਜਮੈਂਟ ਤੁਸੀਂ ਕਰ ਲਿਓ। ਬਣੂ ਥਣੂਗੀ ਪੂਰਾ ਥੱਲਿਓਂ ਅਜੇ ਨਾਰਮਲ ਆਪਾਂ ਗੱਲ ਕਰਦੇ ਹਾਂ ਵੀ ਹਜੇ ਅੱਧੀ ਵੀ ਥੱਲਿਓਂ ਬਣ ਕੇ ਤਿਆਰ ਨਹੀਂ ਹੋਈ।
ਹਾਂਜੀ,
ਤੇ ਦੂਜਾ ਸੂਆ ਦੱਸ ਰਿਹਾ ਵੀਰ, ਤੇ ਜਰਸੀ ਦੇ HF ਦਾ ਕ੍ਰੋਸ, ਮੀਡੀਅਮ ਕੱਦ ਵਿੱਚ ਆ,
ਦੂਜਾ ਸੂਆ ਵੀਰ ਜੀ, HF ਦਾ ਕ੍ਰਾਸ ਆ। ਹਾਂਜੀ, ਬਾਕੀ ਪਲੀ ਪੁਲੀ ਬੜੀ ਆ।
ਠੀਕ ਆ।
ਤੇ ਜੇਕਰ ਮੀਡੀਅਮ ਕੱਦ ਆ ਦੋਸਤੋ ਤੇ ਪਲੀ ਸੰਭੀ ਬਿਲਕੁਲ ਤੁਹਾਨੂੰ ਜਿਹੜੀ ਦਿਖਾਈ ਦੇਣ ਡਈ ਆ, ਠੀਕ ਆ ਜੀ। ਚੰਗੀ ਆ ਜਿੰਨੀ ਵੀ ਆ, ਵਜਨ ਵਜੂਦ ਵਾਲੀ ਆ ਕਰਮਾਂ ਵਾਲੀ। ਦੂਜਾ ਸੂਆ, ਥਣ ਪੂਰੇ ਲੰਬੇ ਆ, ਠੀਕ ਆ ਜੀ। ਹੱਥੀਂ ਚਵਾਈ ਵਾਲਾ ਥਣ ਲੱਗਾ।
ਮੈਂ ਨਾ ਵੀਰ ਜੀ ਠੰਡੀ ਧੀਰੀ, ਕੋਈ ਚੱਕਰ ਨਹੀਂ, ਦੇਖੋ।
ਆਹ ਦੇਖੋ ਯਾਰ, ਆਹ ਦੇਖੋ ਜੀ, ਕੋਈ ਲੱਤ ਨਹੀਂ, ਕੋਈ ਛੱਡ ਨਹੀਂ ਗੀ, ਜਿੱਦਾਂ ਮਰਜ਼ੀ ਮੇਰਾ ਭਰਾ।
ਬਾਕੀ ਨਾੜਾਂ ਨੂੜਾਂ ਹਵਾਨੇ ਤੇ ਵੇਖੋ ਕਿੰਨੀਆਂ ਸ਼ੋਅ ਹੁੰਦੀਆਂ।
ਹਾਂ, ਕੋਈ ਆਪਦਾ
ਬਣੂ ਬੜੀ ਵੈੜ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, 6 7 7 ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਖੋਲ ਕੇ ਤੋਰ ਕੇ ਦਿਖਾਉਣੇ ਆ।
ਆਜ ਖੋਲੀ।
HF jersey cross ਅੰਗ ਦੇ ਵਿੱਚ।
ਹਾਂਜੀ,
ਤੇ ਕੋਈ ਵੀ ਜਿਹੜਾ ਦੋਸਤੋ ਗਰਮੀ ਗੁਰਮੀ ਦੀ ਚਾਹੇ ਵਧੇਰੇ ਗਰਮੀ ਦੀ ਕੋਈ ਇਹਨੂੰ ਜਿਹੜੀ ਆ ਉਹ ਗੱਲਬਾਤ ਨਹੀਂ ਗੀ, ਠੀਕ ਆ ਜੀ।
ਕੋਈ ਗੱਲਬਾਤ ਨਹੀਂ ਵੀਰ ਜੀ ਇਹਨੂੰ। ਹਾਂਜੀ,
ਆ ਲਿਆਓ।
ਲੇਵਾ ਲੂਆ ਕਿੱਡਾ ਖੁੱਲਾ।
ਸੋ ਤਿਆਰੀ ਦੋਸਤੋ ਸੋਹਣੀ ਕਰਦੀ ਪਈ ਆ, ਠੀਕ ਆ ਜੀ। ਵੇਖੋ ਤੁਸੀਂ ਹਵਾਨਾ ਲੇਵਾ ਬਹੁਤ ਸੋਹਣਾ ਬਖਾਲਾ, ਤਕਰੀਬਨ ਖੁੱਲਾ ਡੁੱਲਾ ਭਾਂਡਾ ਥੱਲੇ, ਤੇ ਉਸ ਅਕੋਰਡਿੰਗ ਸਾਰੇ ਭਰਾਵਾਂ ਨੇ ਤੁਸੀਂ ਆਈਡੀਆ ਲਾ ਹੀ ਲੈਣਾ ਕਿ ਥੱਲੇ ਬਣਦੀ ਕਾਫੀ ਸੋਹਣਾ ਪਈ ਹੈ, ਠੀਕ ਆ। ਤੇ ਥਣ ਵੀ ਪੂਰੇ ਇੱਕ ਸਾਰ ਬਰਾਬਰ, ਹੱਥੀਂ ਚਵਾਈ ਵਾਲੇ ਥਣ ਚਾਰੇ, ਹਾਈਟ ਮੀਡੀਅਮ ਦੇ ਵਿੱਚ।
ਬਾਕੀ ਪਲੀ ਪੁਲੀ ਪੂਰੀ ਹੈ।
ਹਾਂ ਠੀਕ ਆ। ਸੋ ਜਿੰਨੀ ਵੀ ਵੇਖੋ ਬਿਲਕੁਲ ਨਿੱਗਰ ਪਿੰਡੇ ਦੀ ਆ। ਹੈਂ।
ਵੇਖੋ ਐ ਠੰਡੀ ਧੀਰੀ, ਕੋਈ ਗੱਲਬਾਤ ਨਹੀਂ।
ਹਾਂ, ਸੋ ਸੀਲੀਆਂ ਸੂਲੀਆਂ ਵੇਖ ਕੇ ਤੁਸੀਂ ਕਰੋ ਚੈੱਕ। ਫਸੂਗੀ ਥੱਲਿਓਂ ਕਰਮ ਵਾਲੀ 5-7 ਦਿਨਾਂ ਦੇ ਵਿੱਚ ਪੂਰਾ ਜਿਹੜਾ ਲੇਵਾ ਦੋਸਤੋ, ਹਾਂ ਬਣ ਜੂ 2-4 ਦਿਨ ਜਦੋਂ ਸੂੰਦਿਆਂ ਸੂੰਦਿਆਂ ਕਰਮ ਵਾਲੀ ਪੂਰੀ ਤਿਆਰੀ ਕਰੂਗੀ।
ਹਾਂਜੀ,
ਤੇ ਆਜ਼ਾਦ ਬਾਕੀ ਤਿੱਪਣ ਤੁੱਪਣ ਦੀ ਆਪਣੀ ਪੂਰੀ ਤਸੱਲੀ।
ਮੈਂ ਨਾ ਵੀਰ ਜੀ ਇੱਕ ਨੰਬਰ ਜਿਹੜਾ ਕੋਈ ਵੀਰ ਲਊਗਾ ਉਹਨੂੰ ਵੀਡੀਓ ਕਾਲ ਤੇ ਤਪਾਵਾਂਗੇ, ਬਾਕੀ ਫਿਰ ਉਹਦੇ ਘਰ ਜੇ ਆਪਾਂ ਖੁਦ ਛੱਡ ਕੇ ਆਵਾਂਗੇ, ਅਗਲੇ ਨੂੰ ਤਿੱਪ ਕੇ ਤੇ ਫਿਰ ਅਗਲੇ ਤੋਂ ਪੈਸੇ ਲਵਾਂਗੇ।
ਹਾਂ ਹਾਂ,
ਹਾਂ, ਅੱਗੇ ਵੀਰ ਜੀ ਜਿਹੜੇ ਆਪਾਂ ਡੰਗਰ ਵਿੱਚ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਕੇ ਤੀਜੇ ਟਾਈਮ ਫਿਰ ਅਗਲੇ ਤੋਂ ਪੈਸੇ ਪਵਾਈਦੇ ਆ।
ਵੀ ਕਾਫੀ ਦੂਰ ਦੂਰ ਗਏ ਆ ਪਸ਼ੂ।
ਹਾਂ, ਬਸ ਦੂਰ ਦੂਰ ਗਏ ਆ। ਇਹ ਨੀ ਕਿ ਮੰਨ ਲਓ ਜੇ ਅਗਲੇ ਨਾਲ ਸੌਦਾ ਕਰ ਲਈਏ, ਮੁੜ ਕੇ ਵੀਡੀਓ ਕਾਲ ਤੇ ਚਵਾਉਣ ਲੱਗਾ ਲੀਟਰ ਮਾਰਨ ਲਈ ਅਗਲੇ ਤੋਂ ਝਿਜਕੋ ਬਈ ਸਾਡਾ ਟਾਈਮ ਨਹੀਂ ਗਾਣਗੇ।
ਹਾਂ
ਜੇ ਪੈਸੇ ਲੈਣੇ ਤਾਂ ਅਗਲੇ ਤੋਂ ਦੋ ਟਾਈਮ 2 ਮਿੰਟ ਦਾ ਟਾਈਮ ਕੱਢੋ।
ਕੱਢੋ।
ਹਾਂਜੀ ਹਾਂਜੀ ਵੀਰ ਜੀ, ਵੈੜ ਤੇ ਵਿਕਦੀ 50,000 ਦੀ, ਆਪਾਂ 45,000 ਚ 2,000 ਛੱਡ ਦਾਂਗੇ, 43 42,000 ਦੀ ਦੇ ਦਾਂਗੇ ਵੀਰ ਜੀ।
ਆਜ਼ਾਦ ਸਿਆਣੀ ਗੱਲ ਆ। ਇਹ ਕੀ ਕਰਾਂਗੇ ਡਿਮਾਂਡ ਇਹਦੀ? ਹਾਂ 43 ਦੀ ਯੈਸ ਨੋ ਹੀ ਆ।
ਜੇ ਇਸ ਨੂੰ ਬਾਕੀ ਨਹੀਂ ਕੋਈ ਵੀਰ ਫੋਨ ਲਾ ਲੇ ਕਰਾਂਗੇ ਕੋਈ ਮਾਨਤਾ ਨਾ, ਐਡੀ ਗੱਲ ਨਹੀਂ ਕਿ ਹਾਂ ਬਾਕੀ ਵੀਰ ਜੀ ਇੰਨੇ ਭਾਅ 'ਚ ਕੋਈ ਇਹੋ ਜਿਹੀ ਵੈੜ ਦਊਗਾ ਨਹੀਂ,
ਲਓ ਜੀ ਦੋਸਤੋ, 42,000 ਦੇ ਵਿੱਚੋਂ ਵੀ ਮਾਣ ਤਾਨ ਹੋ ਜਾਊਗਾ ਭਰਾਵੋ। ਆਹ ਦੇਖੋ, ਠੀਕ ਆ ਜੀ। ਸੋ ਹਰ ਪਾਸੇ ਸਫਾਈਆਂ ਕਰਮ ਵਾਲੀ ਦੇ ਵਿੱਚ ਆ।
ਕੋਈ ਗੱਲ ਵੇ।
ਵੇਖੋ ਢਿੱਲ ਢੁੱਲ ਵੇਖੋ, ਲੜਾਂ ਵੇਖੋ ਕਾਫੀ ਜ਼ਿਆਦੀਆਂ, ਠੀਕ ਆ ਜੀ।
ਬਾਕੀ ਵੇਖੋ ਪੋਲੀ ਪਾਲੀ ਬੜੀ ਹੈ।
ਤੇ ਬਹੁਤ ਸੋਹਣਾ ਥਣ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ।
ਹਾਂਜੀ
42,000 ਦੇ ਵਿੱਚੋਂ ਵੀ ਥੋੜਾ ਬਹੁਤਾ ਕੋਈ ਮੌਕੇ ਤੇ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ।
ਹਾਂ, ਬਾਕੀ ਵੀਰ ਜੀ ਵੈੜ ਬਣੂ ਬੜੀ ਆਪਣੇ ਤੋਂ ਅੱਜ ਹੋ ਗਏ 5-6 ਦਿਨ ਆਈ ਨੂੰ, ਤੇ ਆਪਾਂ ਸੇਵਾ ਸੁਵਾ ਪੂਰੀ ਮੰਨ ਲਓ ਰੀਝ ਨਾਲ ਕੀਤੀ ਉਦੋਂ ਦੀ।
ਆ ਠੀਕ ਆ, ਠੀਕ ਆ।
ਹਾਂਜੀ
ਤੇ ਸੈਕਿੰਡ ਨੰਬਰ ਤੇ ਆਜ਼ਾਦ ਆ ਵੱਡੇ ਕੱਦ ਕਾਠ ਦੇ ਵਿੱਚ ਆਪਣੇ ਕੋਲ HF।
ਇਹ ਵੀਰ ਜੀ ਦੂਜਾ ਸੂਆ HF ਸੂਣੀ ਜੇ, ਪਿਓਰ ਬਰੀਡ ਵਾਲੀ ਵੱਛੀ।
ਆ
ਵੇਖੋ ਕੱਦ ਕਾਠ ਕਿਦਾ, ਬੋਦੀ ਬਾਦੀ ਕਿੱਡੀ ਵੈੜ ਦੀ। ਦੂਜਾ ਸੂਆ ਸੂਣਾ ਇਹਨੇ, ਮੰਨ ਲਓ ਪਹਿਲੇ ਸੂਏ ਦੁੱਧ ਆਂਦੇ 20 ਕਿਲੋ ਹੀ ਚੋਇਆ ਏ।
ਲਓ ਜੀ। ਵੀ ਕੱਦ ਕੁੱਦ ਵੀ ਚੰਗਾ ਚੋਖਾ।
ਹਾਂ, ਕੱਦ ਕੁੱਦ ਬੜਾ ਵੀਰ ਜੀ, ਭਲਾ ਝੂਠ ਮਾਰ ਨਹੀਂ ਸਕਦਾ ਕੋਈ, ਮੰਨ ਲਓ ਕਿ ਉਹਨਾਂ ਨੇ 20 ਕਿਲੋ ਚਵਾਇਆ ਪਹਿਲੇ ਸੂਏ, ਐਰ ਕਿ ਦੂਜਾ ਸੂਆ ਸੂਣਾ ਜੇ।
ਹਾਂ ਲਓ ਵੀ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ।
ਹਾਂਜੀ,
ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਆਪਾਂ ਲਾਗਿਓਂ ਦਿਖਾਈਏ।
ਥਣ ਥੁਣ ਵੇਖੋ ਕਿੱਡਾ ਲੱਗਾ ਵੈੜ ਨੂੰ, ਇਹੋ ਜਿਹੀ ਜਾਨ ਵੈੜ ਨੂੰ ਐਡਾ ਥਣ ਲੱਗਦਾ ਹੀ ਨਹੀਂ।
ਆਹ ਦੇਖੋ ਜੀ, ਵੀ ਹਰ ਇੱਕ ਚੀਜ਼ ਮੈਟਰ ਕਰਦੀ ਆ, ਕੱਦ ਕਾਠ, ਨਸਲ ਬਰੀਡ, ਥਣ ਲੇਵਾ।
ਵੇਖੋ ਕੋਈ ਗੱਲਬਾਤ
ਕਈ ਵਾਰ ਦੋਸਤੋ ਨਸਲ ਬਰੀਡ ਪੂਰੀ ਹੁੰਦੀ ਆ ਤੇ ਥਣ ਜਿਹੜੀ ਮਸ਼ੀਨੀ ਚਵਾਈ ਵਾਲਾ ਹੁੰਦਾ ਆ।
ਕਿ ਥਣਾ ਤੋਂ ਮਾਰ ਖਾ ਜਾਂਦੀ ਆ।
ਤੁਸੀਂ ਵੇਖੋ ਦੋਹਰਾ ਥਣ, ਰੁਕ ਰੁਕ ਦਾ ਥਣ ਆ ਕਰਮ ਵਾਲੀ ਨੂੰ, ਜਿੱਦਾਂ ਇੱਕ ਮੱਝਾਂ ਦਾ ਥਣ।
ਹਾਂ, ਪਰ ਇਹਨੂੰ ਵੀਰ ਜੀ ਗੱਲ ਹੀ ਕੋਈ ਨਹੀਂ। ਬਾਕੀ ਲੇਵਾ ਵੇਖੋ, ਇਧਰ ਦੇਖੋ ਕਿੱਡਾ, ਮੰਨ ਲਓ ਕੱਦ ਕਾਠ ਵੇਖੋ, ਬਾਕੀ ਲੇਵਾ ਵੀ ਬੜਾ ਬਣਦੇ ਆ।
ਹਾਂ,
ਇਧਰ ਦੇਖੋ, ਅਜੇ ਦਿਨ 4-5 ਕੱਢਦੀ ਆ, ਬਾਕੀ ਬਣੀ ਬੜੀ ਵੈੜ ਅਜੇ ਵੀ।
ਆਹ ਵੇਖੋ ਜੀ, ਸਫਾਈਆਂ ਸਫੂਈਆਂ ਬੜੀਆਂ ਕਰਮ ਵਾਲੀ ਚ।
ਮੈਂ ਨਾ ਵੀਰ ਜੀ ਆ ਰੰਗ ਬਾਜ ਵੀ ਤੇ ਬਾਕੀ ਲੇਵੇ ਵੱਲੋਂ ਕਮਾਲ ਹੀ ਕਰ ਗਈ ਥਣ ਨਾਲੋਂ ਤੇ।
ਹਾਂ, ਆਹ ਦੇਖੋ।
ਨਹੀਂ ਤੇ ਐਡਾ ਥਣ ਮੰਨ ਲਓ HF ਗਾਂ ਨੂੰ ਕਿਸੇ ਬਹੁਤ ਟਾਵਾਂ ਟਾਵਾਂ ਲੱਭਦਾ। ਦੇਖੋ।
ਲਓ ਵੀ ਦੋਸਤੋ, ਬੈਕ ਸਾਈਡ ਤੇ ਬੈਠਾ ਕੋਈ ਵੀ ਰੱਖੀ ਜਾਊਗਾ ਵੀ ਇੱਕ ਵਾਰੀ ਵੇਖੀ ਜਾਈਏ ਹੈ।
ਮੈਂ ਨਾ ਵੀਰ ਜੀ ਇਹੋ ਗੱਲ ਜੇ ਕਰਾਂ ਤੋਰ ਕੇ ਦਿਖਾਈਏ ਨਾ, ਅਗਲਾ ਤਾਂ ਫੇਰ ਖੋਲ ਕੇ ਤੋਰੀ ਇਹਨੂੰ।
ਹਾਂ, ਲਓ ਵੀ ਭਰਾਵੋ, ਪੂਰੀ ਰੰਗ ਪ੍ਰਿੰਟ ਦੇ ਵਿੱਚ ਵੀ ਪੂਰੀ ਕਾਇਮ ਆ, ਠੀਕ ਆ ਜੀ।
ਹਾਂਜੀ,
ਥਣ ਲੇਵੇ ਵਾਲੇ ਪਾਸਿਓਂ ਤਾਂ ਮੈਨੂੰ ਲੱਗਦਾ ਵੀ ਦੋਸਤੋ 100 ਨਹੀਂ 101% ਕੋਈ ਵੀ ਰੱਖੂਗਾ ਵੀ ਯਾਰ ਵਾਕਈ ਬੱਲੇ ਬੱਲੇ ਵਾਲੀ ਸ਼ੈ ਆ। ਤੇ ਖੋਲ ਕੇ ਆਪਾਂ ਤੋੜ ਕੇ ਵੀ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ।
ਮੈਂ ਨਾ ਵੀਰ ਜੀ ਵੈੜ 'ਚ ਸ਼ੱਕ ਹੀ ਖੋਲੇ।
ਦੂਜਾ ਸੂਆ ਸੂੰਦੀ ਅੱਗੇ ਇਹ, ਕੱਦ ਕਾਠ ਸੋਹਣਾ, ਸਰੀਰਕ ਢਾਂਚਾ ਵੱਡੇ ਕੱਦ ਬੁੱਤ ਵਿੱਚ ਆ। ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਲਿਆਓ।
ਮੈਂ ਨਾ ਵੀਰ ਜੀ ਫੁੱਲ ਵੱਡੇ ਕੱਦ ਕਾਠ ਵਾਲੀ, ਇਹ ਨਹੀਂ ਕੋਈ ਛੋਟੀ ਆ।
ਹਾਂ ਹਾਂਜੀ।
ਚਲੋ ਦੁੱਧ ਤੇ ਆਂਦੇ ਮੰਨ ਲਓ ਅਸੀਂ 20 ਕਿਲੋ ਚੋਇਆ, ਬਾਕੀ ਹੋ ਸਕਦਾ ਵੀਰ ਜੀ ਚਵਾਇਆ ਹੋਊ, ਏਡੀ ਵੈੜ ਨੇ ਨਹੀਂ ਚਵਾਉਣਾ, ਫਿਰ ਚਵਾਉਣਾ ਕਿੰਨੇ ਸੀ।
ਹੂੰ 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 ਹੂੰ। ਵੈਸੇ ਹਜੇ ਦਿਨ ਹਜੇ ਸੂੰਦੀ ਨਹੀਂ ਵੇ, ਲੈ ਜੂ ਹਫਤਾ ਕੇ ਵੀ
ਬਾਕੀ ਯਾਰ ਨਸਲ ਬੜੀ ਵੇਖੋ, ਅਜੇ ਵੀਰ ਜੀ 4-5 ਦਿਨ ਕੱਢਦੀ ਆ।
4-5 ਕੁ ਦਿਨ।
ਹਾਂ, ਬਾਕੀ ਵੇਖੋ ਬਰੀਡ ਬਰੂਡ ਕਿੰਨੀ ਵੱਛੀ ਨੂੰ, ਰੰਗ ਬਾਜ ਕਿੰਨਾ ਲੱਗਾ।
ਬਿਲਕੁਲ। ਸੋ ਨਸਲ ਬਰੀਡ, ਵੇਲ ਵੂਲ ਵੇਖੋ ਦੋਸਤੋ, ਵੇਲ ਵੀ ਸਪੈਸ਼ਲ, ਲੰਬੀ ਪੂਰੀ ਆ, ਉੱਚੀ ਵੀ ਪੂਰੀ ਆ, ਠੀਕ ਆ ਜੀ। ਸੋ ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਆ।
ਹਾਂਜੀ
ਨਸਲ ਬਰੀਡ ਦੀ ਗੱਲ ਕਰ ਲਈਏ ਤਾਂ HF breed ਦੇ ਵਿੱਚ ਹੀ ਆਪਾਂ ਇਹਨੂੰ ਮੰਨ ਸਕਦੇ ਹਾਂ, ਕਿਉਂਕਿ ਨਸਲ HF breed ਦੇ ਵਿੱਚ ਆ। ਸੋ ਬਹੁਤ ਸੋਹਣਾ ਰੰਗ, ਠੀਕ ਆ ਜੀ। ਵਾਈਟ ਰੰਗ ਵੈਸੇ ਵੀ ਬਹੁਤ ਵੀਰ ਲਾਈਕ ਕਰਦੇ ਆ ਵਾਈਟ ਰੰਗ। ਥੋੜਾ ਬਹੁਤਾ ਲਿਟਲ ਬਿਟ ਦੋਸਤੋ ਕਿਤੇ ਨਾ ਕਿਤੇ ਸਪੋਰਟ ਡਾਟ ਜਿਹੜੇ ਆ, ਜਾਂ ਥੋੜਾ ਜਿਹਾ ਅੱਖਾਂ ਦੇ ਉੱਪਰ ਮਾਰਕਿੰਗ ਜਿਹੜੀ ਉਹ ਬਲੈਕ ਹੈਗੀ ਆ ਡੱਬੇ, ਠੀਕ ਹੈ, ਬਲੈਕ ਹੈਗੀ ਆ, ਬਾਕੀ ਜ਼ਿਆਦਾਤਰ।
ਹਾਂਜੀ
ਹਾਂ, ਸੋ 20 ਲੀਟਰ ਵੀਰਾਂ ਦਾ ਵੀ ਪਹਿਲਣ ਨੇ ਬਾਈ 20 ਲੀਟਰ ਚਵਾਇਆ ਦੁੱਧ। ਸੋ ਨਾਰਮਲੀ ਦੋਸਤੋ ਬਾਹਲੀ ਵੱਡੀ ਗੱਲ ਨਹੀਂ ਇਹਨਾਂ ਵਹਿੜਾਂ ਦੇ ਲਈ, ਕਿਉਂਕਿ ਜਿੱਡੇ ਕੱਦ ਬੁੱਤ ਆ ਇਹਨਾਂ ਵਹਿੜਾਂ ਦੇ, ਜਿੱਡੇ ਸਰੀਰਕ ਢਾਂਚੇ ਆ, ਉਸ ਅਕੋਰਡਿੰਗ ਆਪਾਂ ਦੇਖੀਏ ਤੇ 20 ਤੋਂ ਪਲੱਸ ਵੀ ਚੱਲਣ ਦੀ ਉਮੀਦ ਆ। ਵੈਸੇ ਥੋੜੀ ਜਿਹੀ ਗਰਮੀ ਦਾ ਸੀਜ਼ਨ ਹੋਣ ਕਰਕੇ ਤੇ ਕਿਤੇ ਨਾ ਕਿਤੇ ਹੋ ਸਕਦਾ ਵੀ 20 ਲੀਟਰ ਤੱਕ ਨਾਰਮਲ 18-20 ਲੀਟਰ ਤੱਕ ਇਸ ਵਾਰ ਵੀ ਚਵਾ ਦਊਗੀ। ਅੱਗੇ ਸੇਵਾ ਮੈਟਰ ਕਰਦੀ ਕਿਸੇ ਭਰਾ ਦੀ, ਚੰਗੀ ਸੇਵਾ ਕਰ ਲੂ ਕੋਈ ਵੀਰ ਤੇ ਐਨਵਾਇਰਮੈਂਟ ਥੋੜਾ ਜਿਹੜਾ ਵਧੀਆ ਚੰਗਾ ਐਨਵਾਇਰਮੈਂਟ ਮਿਲ ਗਿਆ ਤੇ ਦੁੱਧ ਇਸ ਵਾਰ ਵੀ ਚੰਗਾ ਚਵਾਊਗੀ।
ਹਾਂਜੀ
ਸੋ ਥਣ ਲੇਵੇ ਦੀ ਬਹੁਤ ਖੂਬਸੂਰਤ, ਪੂਰੀ ਖਬਰਦਾਰ। ਠੀਕ ਹੈ ਜੀ।
ਹਾਂਜੀ। ਬਾਕੀ ਵੀਰ ਜੀ ਚਾਰੂ ਵਾਲੀ ਵੇਲੋਂ ਹੁਣੇ ਤੋਰ ਕੇ ਬੰਨੀ ਫੇਰ ਪੱਠਿਆਂ ਨੂੰ ਲੱਗ ਪਈ ਜਾ ਕੇ ਖਾਣ।
ਹਾਂ, ਅੱਛਾ, ਯਾਦ ਇਹਦਾ ਮੁੱਲ ਕੀ ਕਰਦਾ ਵੀਰ?
ਹਾਂਜੀ, ਮੁੱਲ ਤੇ ਵੀਰ ਜੀ ਇਹਦਾ ਜੇ ਵੇਖੀ ਦੀ ਵੀਡੀਓ ਕੋਈ 70 ਮੰਗਦਾ, ਕੋਈ 80 ਮੰਗਦਾ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਹਾਂ ਹਾਂ
ਆਪਾਂ 60,000 ਰੁਪਇਆ ਮੁੱਲ ਕਰਦੇ ਆਂ, ਉਹ ਚੋਂ ਬਾਕੀ ਮਾਨਤਾਨ ਜਿੰਨਾ ਆਖੋ 2000 ਰੁਪਇਆ ਮਾਨਤਾਨ ਕਰ ਦਾਂਗੇ।
ਹਾਂ, 60,000 ਚੋਂ ਵੀ 58 ਦੀ,
ਹਾਂਜੀ, ਬਾਕੀ ਤੁਸੀਂ ਦੱਸ ਦਿਓ ਵੀਰ ਜੀ।
ਤੇ ਮੇਰਾ ਵੀ ਕੋਈ ਕਰ ਦੋ ਮਾਨਤਾ।
ਵੀਰ ਵੈੜ ਕੋਈ ਦਿੰਦਾ ਨਹੀਂ ਇੰਨੇ ਦੀ, 55,000 ਦੀ ਵੈੜ ਦੇ ਦਾਂਗੇ।
ਲੈ ਮੈਂ
ਪਰ ਕੋਈ ਦਿੰਦਾ ਨਹੀਂ, ਪਰ ਦੇ ਦੇਵਾਂਗੇ 55,000 ਦੀ ਵੈੜ ਆ।
ਨਹੀਂ ਨਹੀਂ, ਬੜੀ
ਹੋਰ ਹਜ਼ਾਰ ਕਰ ਦਾਂਗੇ।
ਕੋਈ 70 70 75 ਤੋਂ ਘੱਟ ਨਹੀਂ ਕਰਦਾ, ਜਾਂ
ਹੋਰ ਵੀ
ਹੋਰ ਹਜ਼ਾਰ,
54 ਦੀ ਦੇ ਦਾਂਗੇ।
ਲੈ 20 ਪਜਾਤੀ ਅੱਜ।
54,000 ਦੀ।
ਮੈਂ ਨਾ ਵੀਰ ਜੀ ਕੋਈ ਦਊਗਾ ਨਾ ਵੈੜ, ਇਹ ਨਾ
ਹਾਂ
ਆਏ ਮੌਸਮ ਠੰਡਾ ਵਾ।
ਕੋਈ ਆਖੇ ਕਿ ਮੰਨ ਲਓ ਵੇਚ ਕੇ ਮੁੱਲ ਪਾਇਆ ਏ, ਆਪਣਾ ਵੀਡੀਓ ਵੇਖ ਕੇ ਫੋਨ ਲਾ ਲੇ।
ਹਾਂ, ਨਾਲੇ ਮੌਸਮ ਵੀ ਠੰਡਾ ਹੋ ਗਿਆ,
ਮੈਂ ਨਾ ਵੀਰ ਮੌਸਮ ਹੀ ਠੰਡਾ,
ਦੁੱਧ ਨਹੀਂ ਮੁੱਲ ਕਰਿਆ
ਮੌਸਮ ਵੀ ਇਹਨਾਂ ਕਰਮਾਂ ਲਈ ਇਹਨਾਂ ਦੇ ਵੱਲ ਦਾ ਮੌਸਮ ਹੋ ਗਿਆ।
ਵੈੜ ਹੀ ਬੜਾ। ਹਾਂ
ਦੁੱਧ ਨਹੀਂ ਜਿੰਨਾ ਹਾਲਦਾ ਸੀ।
ਹਾਂ, ਹੂੰ
ਚੱਲ ਵੀਰ ਜੀ, ਆਪਾਂ ਨੂੰ ਕਿਸੇ ਨੇ ਮਾਨਤਾਨ ਨਾਲ ਦਿੱਤੀ ਆ, ਅਗਲੇ ਨੇ ਆਪਾਂ ਨੂੰ ਫੋਨ ਕਰਕੇ ਸੱਦਿਆ ਸੀ, ਤੇ ਚਲੋ ਆਪਾਂ ਵੀ ਅਗਲੇ ਦਾ ਮਾਨਤਾਨ ਰੱਖਾਂਗੇ, ਜਾਇਜ਼ ਕਮਾਈ ਕਰਕੇ ਦੇ ਦਾਂਗੇ।
ਹੂੰ ਹੂੰ ਵਾਹ ਜੀ ਵਾਹ। ਲਓ ਦੋਸਤੋ, 54,000 ਦੀ ਜਿਹੜੀਆਂ ਕਸਰਾਂ ਕੁਸਰਾਂ ਮੈਨੂੰ ਲੱਗਦਾ ਵੀ ਹੁਣ ਕੋਈ ਰਹਿ ਨਹੀਂ ਗਈਆਂ, ਪਰ ਆਪਦਾ ਹਿਸਾਬ ਕਿਤਾਬ ਤੁਸੀਂ ਲਾ ਲਿਓ।
ਹਾਂਜੀ ਨਾ।
ਮੇਰਾ ਵੀਰ ਤੁਰ ਫਿਰ ਕੇ ਮੇਲਾ ਹਰ ਇੱਕ ਨੇ ਵੇਖਿਆ ਹੁੰਦਾ ਤੇ ਹੱਥ ਪਾ ਲਿਓ, ਠੀਕ ਹੈ ਜੀ।
ਕਾਸ਼ ਖੋਲੀ ਵੈੜ ਮਾੜੀ ਵੀਰ ਜੀ, ਵੈੜ ਦੀ ਜਾਨ ਨਸਲ ਦਿਖਾਓ, ਇਹ ਨਾ ਮੰਨ ਲਓ ਕੋਈ ਉਦਾਂ ਆਖਦੇ ਦੇਤੀ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਲਿਆਓ ਇੱਕ ਵਾਰੀ ਫੇਰ ਮਾੜਾ ਕੱਢੋ ਬਾਹਰ ਇੱਥੇ ਦਿਖਾ ਦਈਏ।
ਖੋਲੀ ਕਾਸ਼ ਖੋਲੀ, ਦੇਖੋ ਫੇਸ ਫੂਸ ਜਿੱਦਾਂ ਫੋਟੋਆਂ 'ਚ ਮੰਨ ਲਓ ਹੁੰਦੀ ਉਹ ਚੀਜ਼ ਆ।
ਤੇ ਕਿਸੇ ਪਾਸਿਓਂ ਆਹ ਦੇਖੋ ਜੀ, ਠੀਕ ਆ ਜੀ।
ਆ ਵੇਖੋ,
ਸੋ ਕੱਦ ਕਾਠ ਵੀ ਜਿਹੜਾ ਦੋਸਤੋ ਮੈਂ ਦੱਸਿਆ ਵੀ ਫੁੱਲ ਵੱਡਾ ਹੈ, ਕੋਈ ਦੂਰੋਂ ਨੇੜਿਓਂ ਮੇਰਾ ਭਰਾ ਆਉਂਦਾ। ਆਹ ਦੇਖੋ ਤੋਰਾ ਤਾਰਾ ਵੇਖੋ, ਠੰਡੀ ਧੀਰੀ, ਸੀਲੀਆਂ ਸੂਲੀਆਂ ਵੇਖੋ ਕਰਮਾਂ ਵਾਲੀ ਦੀਆਂ, ਠੀਕ ਆ ਜੀ।
ਵੇਖੋ ਮਗਰੇ ਤੁਰ ਪਈ।
ਆਹ ਦੇਖੋ ਵੀ ਜ਼ਿਆਦਾਤਰ ਮੇਰਾ ਵੀਰ ਕੋਈ ਲੈ ਕੇ ਜਾਊਗਾ ਤੇ ਖੁੱਲੀ ਛੱਡਦੇ ਆ ਜੇ ਬਸ ਕਿਸੇ। ਹਾਂ,
ਖੁੱਲੀਆਂ ਤਾਂ ਵੀਰ ਆਈ ਆ, ਚਲੋ ਆਪਾਂ ਝੂਠ ਨਹੀਂ ਮਾਰਦੇ, ਆਈ ਆਪਣੇ ਤਾਂ ਖੁੱਲੇ ਥਾਂ ਆ।
ਲਓ ਵੀ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਵੈੜ ਆ ਦੋਸਤੋ, ਠੀਕ ਆ ਜੀ। ਸੋ ਜਿੰਨੀ ਸਿਫਤ ਕਰ ਲਓ ਓਨੀ ਥੋੜੀ, ਕੋਈ ਡਰਾਕਲ ਛੜਾਕਲ ਜਿਹਾ ਤਾਂ ਪਸ਼ੂ ਹੈ ਨਹੀਂਗਾ ਅਸਲ ਦੇ ਵਿੱਚ। ਮੈਨੂੰ ਲੱਗਦਾ ਵੇਖਦਿਆਂ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਹੁੰਦੀ ਆ, ਸਾਰੇ ਫਾਰਮਰ ਵੀਰ, ਖਿਡਾਰੀ ਵੀਰ ਆ।
ਬੰਦ ਕਰ, ਬੰਦ ਕਰ।
ਤੇ 55,000 ਵੀਰ ਨੇ ਕਿਹਾ ਸੀ, ਵਿੱਚੋਂ 1000 ਹੋਰ ਮਾਨਤਾਨ।
ਜੀ ਹੋਰ 54,000 ਦੀ ਵੀਰ ਦੇ ਦਾਂ, ਬਾਕੀ ਹੁਣ ਕੋਈ ਜ਼ਿਆਦਾ ਨਾ ਖਿੱਚ ਕਰੇ, ਆਪਾਂ ਮੁੱਲ ਹੀ ਉਹ ਨਾ ਕਰਤਾ ਲੈਣ ਦੇਣ ਚ ਹੀ।
ਹਾਂ ਹਾਂ ਹਾਂ, ਚਲੋ ਬਹੁਤ ਵਧੀਆ ਜੀ, ਚੰਗੀ ਗੱਲ ਆ।
ਹਾਂਜੀ
ਲੈ ਵੀ ਯਾਦ ਇੱਕ ਤੀਸਰੇ ਨੰਬਰ ਤੇ ਆ ਜਿਹੜੀ ਸੂਈ ਆਪਣੇ ਕੋਲ।
ਹਾਂਜੀ, ਇਹ ਵੀਰ ਜੀ ਜਰਸੀ ਦਾ ਪੱਖ ਰੱਖਦੀ, ਕ੍ਰਾਸ ਥੋੜੀ ਗਾ ਤੇ ਬੋਦੀ ਬਾਦੀ ਵਾਲੀ ਵੈੜ ਆ।
ਹਾਂ,
ਤੇ ਵੀਰ ਜੀ ਇਹਨੂੰ ਸੂਈ ਨੂੰ ਅੱਜ ਮੰਨ ਲਓ ਹੋ ਗਏ ਕੋਈ 13 ਕੁ ਦੇਣਾ, ਤੇ ਦੁੱਧ ਇਸ ਟਾਈਮ ਇਹ ਹੋਊਗਾ ਕੋਈ 12 ਤੋਂ 13 ਲੀਟਰ ਪੱਕਾ ਗਰੰਟੀ ਵਾਲਾ ਲੀਟਰ ਵਾਲਾ ਹੋਊ 14, ਤੇ ਪਰ ਆਪਾਂ 13 ਲੀਟਰਾਂ ਦੀ ਫੁੱਲ ਗਰੰਟੀ ਦੇਵਾਂਗੇ।
ਠੀਕ ਆ ਜੀ। ਅੱਛਾ ਜੀ, ਸੂਈ। ਹਾਂ ਹਾਂ,
ਹਾਂਜੀ, ਸੂਈ ਨੂੰ ਅੱਜ ਮੰਨ ਲਓ ਕੋਈ 12-13 ਦਿਨ ਹੋ ਗਏ ਜੀ। ਮਗਰ ਵੱਛੀ।
12 13 ਦਿਨਾਂ ਦੀ, ਮਗਰ ਵੀ ਵੱਛੀ ਆ ਗਈ ਆ, ਸੂਏ ਦੂਜੇ ਹੈ।
ਹਾਂਜੀ, ਮਗਰ ਵੀ ਵੱਛੀ ਵੀਰ ਜੀ, ਸੂਏ ਦੂਜੇ ਵੀਰ ਜੀ। ਆ ਵੇਖੋ, ਐ ਠੰਡੀ ਧੀਰੀ ਆ, ਵੇਖੋ ਕੋਈ ਗੱਲਬਾਤ ਨਹੀਂ ਜੀ।
ਲੈ ਵੀ ਇਹ ਵੀ ਨਹੀਂ ਲੱਤ ਪੁੱਟਦੀ ਕਰਮ ਵਾਲੀ, ਠੀਕ ਆ ਜੀ।
ਨਾ ਨਾ ਵੀਰ,
ਸੋ ਲੇਵੇ ਹਵਾਨੇ ਦੀ ਵੀ ਦੋਸਤੋ ਪੂਰੀ ਖਬਰਦਾਰ, ਹੱਥੀ ਚਵਾਈ ਵਾਲਾ ਥਣ, 12 13 ਦਿਨਾਂ ਦੀ ਸੂਈ, ਦੁੱਧ ਵੀ ਇੰਨਾ ਹੀ ਦੱਸਿਆ ਜੀ।
ਖਬਰਦਾਰ, ਬਾਕੀ ਤੋੜ ਕੇ ਦਿਖਾ ਦਿੰਦੇ ਆ। ਹਾਂਜੀ, ਦੁੱਧ ਵੀਰ ਜੀ ਹੋਊ 14, ਪਰ ਆਪਣੀ 13 ਲੀਟਰਾਂ ਦੀ ਗਰੰਟੀ ਹੋਊਗੀ। ਵੇਖੋ ਕੋਈ ਗੱਲਬਾਤ ਨਹੀਂ, ਬਾਕੀ ਚੋਣ ਚਾਣ ਬੜੀ ਖਰੀ ਆ।
ਆਹ ਦੇਖੋ ਜੀ, ਠੀਕ ਆ ਜੀ। ਸੋ 13 ਲੀਟਰ ਦੀ ਤੂੰ ਦੋਸਤੋ ਪੂਰੀ ਤਸੱਲੀ ਆ ਆਜ਼ਾਦ ਦੀ ਕਿ 13 ਲੀਟਰਾਂ ਦਾ ਵੀ ਪੂਰਾ ਦੁੱਧ।
ਹਾਂਜੀ ਅੱਜ ਹਾਂਜੀ, ਜਿੰਨੇ ਵੀਰ ਲੈਣੀ ਦੋ ਟਾਈਮ ਆਪਣੇ ਨਾਲ ਵੀਡੀਓ ਕਾਲ ਚਵਾ ਕੇ ਦੁੱਧ ਬਣਾ ਲੇ, ਫੇਰ ਆਪਣੇ ਨਾਲ ਪੈਸੇ ਪਾਵੇ, ਆਪਾਂ ਨੂੰ ਕੋਈ ਕਾਹਲੀ ਨਹੀਂ।
ਠੀਕ ਆ ਜੀ, ਲਿਆਓ ਖੋਲ ਕੇ ਵੀ ਤੋਰ ਦਈਏ ਜੀ।
ਕਾਸ਼ ਖੋਲੀ।
ਸੋ ਦੂਜਾ ਸੂਆ, ਮਗਰ ਇਹਦੇ ਵੱਛੀ ਆ ਭਰਾਵੋ, ਤੇ 12 13 ਦਿਨਾਂ ਦੀ ਸੂਈ ਤੇ ਦੁੱਧ ਵੀ ਚੰਗਾ ਸ਼ੁਰੂਆਤੀ ਟਾਈਮ ਦੇ ਵਿੱਚ।
ਹਾਂਜੀ ਹਾਂਜੀ, ਬੋਦੀ ਵਾਲੀ ਵੱਛੀ ਵੇਖੋ ਵੀਰ ਜੀ, ਹੁਣ ਸਾਂਭੀ ਸੁੰਭੀ ਗਈ, ਦੁੱਧ ਨੇ ਮੰਨ ਲਓ 15-16 ਕਿਲੋ ਨਾਰਮਲ ਚਵਾ ਜਾਣਾ।
ਹਾਂ, ਠੀਕ ਹੈ ਜੀ। ਇੱਕ ਰੰਗ ਬਿਲਕੁਲ ਜਿਹੜੇ ਪਿਛਲੇ ਪੱਬ ਦੇ ਜਿਹੜੇ ਦੋਸਤੋ ਹੈਗੇ ਆ ਉਹ ਧੁੱਪੇ ਆ, ਠੀਕ ਹੈ ਜੀ, ਵਾਈਟ ਆ।
ਹਾਂਜੀ
ਤੇ ਹਵਾਨਾ ਲੇਵਾ ਜਿਹੜਾ ਥੱਲੇ ਪੇਟ ਵਾਲੇ ਪਾਸਿਓਂ ਇਹ ਵਾਈਟ, ਉੱਪਰੋਂ ਸਰੀਰਕ ਬਣਤਰ ਵਾਲੇ ਪਾਸਿਓਂ ਵੇਖੀਏ ਤੇ ਸਾਰੀ ਬਲੈਕ।
ਤੇ ਥਣ ਥੁਣ ਬਹੁਤ ਵਧੀਆ, ਠੀਕ ਹੈ ਜੀ। ਮਗਰ ਵੀ ਵੱਛੀ, ਥਣ ਥੁਣ ਚੰਗਾ ਤੇ ਰੇਟ ਪੜਤਾ ਵੀ ਜਿਹੜਾ ਦੋਸਤੋ ਬਿਲਕੁਲ ਚੰਗਾ ਹੋਊਗਾ, ਬਿਲਕੁਲ ਜ਼ਿਆਦੇ ਵਾਲੇ ਪਾਸੇ ਨਹੀਂ, ਘੱਟ ਵਾਲੇ ਪਾਸਿਓਂ ਬਿਲਕੁਲ ਚੰਗਾ ਹੋਊਗਾ, ਠੀਕ ਆ। ਨਾਰਮਲ ਜਿਹਾ ਛੋਟਾ ਰੇਟ ਹੋਊਗਾ ਇਸ ਵੈੜ ਦਾ ਵੀ। ਬਾਕੀ ਜਿਹੜੇ ਵੀਰ ਨੇ ਘਰੇਲੂ ਨੇ ਦੁੱਧ ਚੋਣ ਵਾਸਤੇ ਲੈਣੀ ਆ, ਨਾਰਮਲ ਜੇ ਪੈਸੇ ਲਾਉਣੇ ਆ ਤੇ ਚੰਗਾ ਪਸ਼ੂ ਲੱਭ ਰਹੇ ਹੋ ਤੁਸੀਂ, ਠੀਕ ਹੈ। ਦੁੱਧ ਸੋਹਣਾ ਚਵਾ ਦਊਗੀ। ਹੁਣ ਵੀ ਤਕਰੀਬਨ ਕੋਈ 12 13 ਤੇ ਚੱਲ ਰਹੀ ਆ। ਅੱਛਾ ਆਜ਼ਾਦ, ਇੱਕ ਗੱਲ ਆ ਵੀ ਦੁੱਧ ਨਾਰਮਲ ਇੱਥੇ 13 14 13 14 ਤੱਕ ਚੋਂਦੀ ਜਾਊ।
ਹਾਂਜੀ ਵੀਰ ਜੀ, 13 ਲੀਟਰ ਆਪਾਂ ਜਿੰਨੇ ਵੀ ਕਿਸੇ ਵੀਰ ਨੇ ਲੈਣੀ, ਦੋ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਕੇ ਟਾਈਮੋ ਟਾਈਮ ਆ, ਫਿਰ ਅਗਲੇ ਦਾ ਆਪਾਂ ਬਿਆਨਾ ਲਵਾਂਗੇ। ਪਹਿਲਾਂ ਸਾਈ ਦੇ ਆਪਣੇ ਨਾਲ ਗੱਲ ਕਰ ਲਏ।
2-3 ਦਿਨ ਆਪਾਂ 15 ਚਵਾ ਦਾਂਗੇ, ਪਰ ਹਾਜ਼ਰੀ ਜਿਹੜਾ ਆਪਾਂ 13 ਲੀਟਰ ਬਣਾ ਕੇ
ਹਾਂਜੀ,
ਜਿਹੜਾ ਹੁਣ ਆਪਣੇ ਕੋਲ ਮੌਕੇ ਉਹ 13 ਹੀ
ਮੌਕੇ ਦੇ ਵੀਰ ਜੀ 13 ਲੀਟਰ ਮੰਨ ਲਓ, ਐ ਲੀਟਰ ਕਿਤੇ ਮੰਨ ਲਓ ਪਾਈਆ ਖੰਡ ਨਾ ਕਰੂਗਾ, 13 ਕਿਲੋ ਅਗਲੇ ਨੂੰ ਮਿਣਾ ਕੇ ਦਵਾਂਗੇ ਦੋਵਾਂ ਟਾਈਮਾਂ ਦਾ।
ਲਓ ਵੀ ਦੋਸਤੋ, 13 ਲੀਟਰ ਬਾਈਆਂ ਦਾ ਮਨਾ ਕੇ ਦਵਾਂਗੇ ਤੇ ਪੈਸੇ ਪੁੱਛ ਲੈਣੇ ਆ ਤੇ ਆਜ਼ਾਦ ਦਵਾਂਗੇ ਕਿੰਨੇ ਕੁ ਦੀ?
ਹਾਂਜੀ ਵੀਰ ਜੀ, ਵੈੜ ਤੇ ਵੇਖਦੀ ਮੰਨ ਲਓ 40 ਦੇ ਅੰਦਰ ਅੰਦਰ ਆ, ਤੇ ਪਰ ਆਪਾਂ ਹੁਣ 35,000 ਚੋਂ 500 ਰੁਪਏ ਛੱਡ ਦਾਂਗੇ, ਹਜ਼ਾਰ ਹੀ ਛੱਡ ਦਾਂਗੇ, 34,000 ਰੁਪਏ ਪੂਰੇ ਦੀ ਦਵਾਂਗੇ, ਪੂਰੇ 34 ਦੀ।
ਹੂੰ ਹੂੰ 34 ਦੀ।
ਹਾਂਜੀ,
ਲਓ ਜੀ, 34,000 ਦੀ ਮਿਲ ਜੂਗੀ। 12 13 ਦਿਨਾਂ ਦੀ ਸੂਈ ਤੇ 13 ਕਿਲੋ ਦੁੱਧ ਮਿੰਤੀ ਵਾਲਾ।
ਮਗਰ ਵੀਰ ਜੀ ਵੱਛੀ ਆ, ਉਹ ਵੱਛੀ ਕਾ ਦਿਖਾ ਦਿਓ, ਆਹ ਵੱਛੀ ਜੇ ਮਗਰ ਆ,
ਮਗਰ ਹੀ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਉਣੀ ਇੱਕ ਵਾਰੀ, ਕਰੋ ਚੈੱਕ ਮਾੜੀ ਜੀ।
ਆਹ ਵੇਖੋ ਮਗਰ ਜੇ ਪੱਠੇ ਨਹੀਂ ਖਾਂਦੀ ਵੱਛੀ, ਆਹ ਵੇਖੋ।
ਆ ਲਓ ਜੀ, ਆ ਬੱਚਾ ਵੇਖੋ, ਠੀਕ ਆ ਜੀ।
ਹਾਂਜੀ
ਮਗਰ ਵੱਛੀ ਆ, ਵੱਛੀ ਵੀ ਬੜੇ ਪ੍ਰੇਮ ਤੇ ਸ਼ੌਂਕ ਨਾਲ ਮੇਰਾ ਵੀਰ ਕੋਈ ਸਾਂਭੂਗਾ, ਠੀਕ ਆ ਜੀ।
ਬਸ ਜੀ।
ਵੱਛੀ ਵੀ ਨਸਲ ਬਰੀਡ ਵਿੱਚ ਜਰਸੀ ਕ੍ਰੋਸ ਵਿੱਚ ਵੱਛੀ ਆ।
ਹਾਂਜੀ, ਬਾਕੀ ਵੀਰ ਜੀ ਇਹ ਵੀ ਜਰਸੀ ਦੇ ਵੇਖ ਬੋਦੀ ਵਾਲੀ ਵੈੜ ਇਹਨਾਂ ਥੋੜਾ ਜਿਹਾ ਰੁਲੀ ਖੁਲੀ ਜੀ ਆ, ਆਪਣੇ ਤੋਂ ਕੱਲ ਪਰਸੋਂ ਦੀ ਆਈ ਹੈ ਜੀ।
ਹੂੰ ਹੂੰ ਆ ਠੀਕ ਆ ਜੀ।
ਆ ਵੇਖੋ ਕੋਈ ਗੱਲ ਬਾਤ ਨਹੀਂ,
ਆ ਦੇਖੋ ਜੀ,
ਕੋਈ ਵੰਗਾ ਵੰਗਾ ਨਹੀਂ ਪਾਉਣਾ, ਬਸ ਇਦਾਂ ਬਹਿ ਕੇ ਚੋਣੀ।
ਲਓ ਜੀ, ਕਰੋ ਚੈੱਕ। ਆ ਜਿਹੜੀ ਦੋਸਤੋ ਚਵਾਈ ਲੱਗੀ ਇਸ ਵੈੜ ਨੂੰ, ਆਹ ਦੇਖੋ ਜੀ, ਠੀਕ ਹੈ ਜੀ।
ਆ ਵੇਖੋ ਉੱਥੇ ਤੇ ਪਸਮਾ ਚੋਗੀ ਤੁਹਾਨੂੰ।
ਲਓ ਵੀ 34,000 ਦੀ, ਠੀਕ ਆ, ਠੀਕ ਹੈ ਜੀ, ਠੀਕ ਆ।
34,000 ਦੀ ਦੇ ਦਾਂ ਵੀਰ, ਕੋਈ ਜ਼ਿਆਦਾ ਹੁਣ ਖਿੱਚ ਨਾ ਕਰੇ। ਹਾਂਜੀ,
ਆਜ਼ਾਦ, ਇੱਕ ਆ ਆਪਣੇ ਕੋਲ ਪੀਸ ਆ ਗਿਆ ਜਿਹੜਾ ਮੈਨੂੰ ਲੱਗਦਾ ਵੀ ਅਖੀਰ ਦੇ ਵਿੱਚ ਹੈ, ਇੱਕ ਧਮਾਕਾ ਹੀ ਰੱਖਿਆ ਹੁੰਦਾ ਅਖੀਰ ਦੇ ਵਿੱਚ।
ਇਹ ਵੀਰ ਜੀ ਇੱਕ FD ਆ, ਇਹ ਤੇ FD ਇੱਕ ਧਮਾਕਾ ਧਮਾਕਾ ਹੀ ਤੇ ਵੀਰ ਜੀ ਆਪਾਂ ਲਈ ਦੀ ਆਪਣੇ ਘਰ ਵਾਸਤੇ, ਜੇ ਸੇਲ ਹੋ ਜੇ ਹੋ ਜੇ, ਨਹੀਂ ਤਾਂ ਆਪਾਂ ਘਰੇ ਆਪਣੇ ਬੰਨ ਲਈਦੀ ਆ।
ਹਾਂ, ਵੀ ਪਸ਼ੂ ਚੰਗਾ ਲੈਣਾ ਵੀ ਜੇ ਨਿਗਾਹ ਚੜ ਗਿਆ ਵੀ ਕੋਈ ਸਾਹਮਣਾ ਪੈ ਗਿਆ ਤੇ
ਚੰਗਾ ਲੈਣਾ ਹਾਂ, ਜੇ ਕਿਸੇ ਦੀ ਨਿਗਾਹ ਮੰਨ ਲਓ ਬੰਦੇ ਉਹਨੇ ਲੈਣੀ ਜਿਹਨੂੰ ਪਰਖ ਹੋਈ, ਜੇ ਕਹਿੰਦੇ ਵੀਰ ਨੇ ਲੈ ਲਈ ਠੀਕ, ਨਾ ਲੈ ਲਈ ਫਿਰ ਆਪਾਂ ਆਪਣੀ ਤਿਆਰ ਕਰਕੇ ਫਿਰ ਵੇਚੀ ਦੀ ਆ।
ਪਰਖ ਹੋਈ। ਹਾਂ, ਅੱਛਾ
ਪਹਿਲੀ ਗੱਲ ਤਾਂ ਇਹ ਹੈ ਕਿ ਨਗੀਨਾ ਛੱਡਦਾ ਨਹੀਂ ਕੋਈ ਵੀ।
ਅੱਛਾ, ਕੱਟੀ ਚੰਗੀ ਆ, ਨੀਲੀ ਦੇ ਵਿੱਚ ਆ ਗਈ ਹੈ।
ਹਾਂਜੀ ਹਾਂਜੀ, ਨੀਲੀ ਵੀਰ ਜੀ 100 ਚ 100% ਹੋਊ, ਕੋਈ ਡਾਕਟਰ ਇਹਨੂੰ ਫੇਲ ਨਾ ਕਰੂਗਾ।
ਹਾਂ, ਜ਼ਿਆਦਾਤਰ ਮਗਰਲੇ ਖੁਰ ਧੁੱਪੇ, ਅਗਲੇ ਨਹੀਂ ਧੁੱਪੇ ਹੁੰਦੇ, ਪਰ ਇਹਦੇ ਅਗਲੇ ਚਾਰੇ ਖੁਰ ਹੀ ਧੁੱਪੇ ਆ।
ਹਾਂਜੀ ਵੀਰ ਜੀ, ਕੋਈ ਡਾਕਟਰ ਇਹਨੂੰ ਫੇਲ ਨਾ ਕਰੂਗਾ। ਵੇਖੋ ਅੱਖ ਉੱਖ ਵੀ ਪੂਰੀ, ਮਤਲਬ ਸਿੰਗ ਸੁੰਗ ਵੇਖੋ ਕਿਦਾਂ।
ਆਹ ਦੇਖੋ ਜੀ, ਮੱਥੇ ਬਾਲਾ। ਦੋਸਤੋ ਮੇਰਾ ਵੀਰ ਇੱਕ ਵਾਰੀ ਵੀਡੀਓ ਚੰਗੀ ਤਸੱਲੀ ਨਾਲ ਵੇਖ ਲਿਆ ਕਰੋ। ਕਈ ਵੀਰ ਕਹਿੰਦੇ ਆ ਜਿਹੜੇ ਪਸ਼ੂ ਨੂੰ ਆਪਾਂ ਨੀਲੀ ਦਾ ਕਵਾਂਗੇ ਜਾਂ niliravi ਦਾ ਕਵਾਂਗੇ, ਉੱਥੇ ਅੱਖਾਂ ਦੇ ਵਿੱਚ ਕੋਈ ਕਿੰਤੂ ਪਰੰਤੂ ਪਰੜੀਆਂ ਨਹੀਂ ਹੋਣਗੀਆਂ।
ਹਾਂ
ਤੇ ਜਿੱਥੇ ਆਪਾਂ ਨਸਲ ਬਰੀਡ ਦਾ ਨਾਂ ਨਾ ਲਵਾਂਗੇ ਦੋਸਤੋ, ਉੱਥੇ ਇੱਕ ਅੱਖ ਜਿਹੜੀ ਵਾਈਟ ਵੀ ਹੋ ਸਕਦੀ ਆ, ਇੱਕ ਕਾਲੀ ਵੀ ਹੋ ਸਕਦੀ ਆ, ਉੱਥੇ ਆਪਾਂ ਨੀਲੀ ਨਹੀਂ ਕਹਿੰਦੇਗੇ।
ਨਾ ਨਾ ਵੀਰ। ਬਸ ਜੀ।
ਸੋ ਆਹ ਵੇਖੋ ਬਿੱਲੀ ਅੱਖ, ਬੱਗੀ ਮੁੱਛ, ਆਹ ਵੇਖੋ, ਠੀਕ ਹੈ, ਨਾਸ ਬੱਗੀ ਆ ਤੇ ਠੋਡੀ ਤੇ ਵੀ ਦਾਗ, ਮੱਥਾ ਬੱਲ, ਅੱਖਾਂ ਦੋਨੋਂ ਵਾਈਟ, ਬਿੱਲੀ ਮਣਕੀ ਅੱਖ, ਚਾਰੇ ਖੁਰ ਧੁੱਪੇ ਆ।
ਹਾਂਜੀ ਹਾਂਜੀ
ਤੇ ਕੱਟੀ ਬੜੀ ਚੰਗੀ ਆ, ਝੋਟੀ ਚੰਗੀ ਆ।
ਵੀਰ ਜੀ ਮੂੰਹੋਂ ਵੀ ਚੌਗੀ ਹੋਊਗੀ, ਦੋਂਦੀ ਚੌਗੀ ਹੋਊਗੀ, ਚਲੋ ਆਪਾਂ ਪੂਰੀ ਵੇਖੀ ਨਹੀਂ।
ਤੇ ਹੋਊਗੀ 3.5 ਸਾਲ ਉਮਰ ਫਿਰ
ਆਹੋ ਇੰਨੇ ਕੁ ਦੀ ਹੋਊ, ਇੰਨੀ ਕੁ ਹੋਊਗੀ।
ਹਨਾ।
ਬਾਕੀ ਇਹ ਨਾ ਕੋਈ ਆਖੇ ਕਿ ਪੱਕੀ ਆ ਤਾਂ ਕਰਕੇ ਕੋਈ ਵੇਚਣ ਦਾ, ਤੇ ਦੋਂਦੀ ਚੌਗੀ, ਬਾਕੀ ਪਿੱਠ ਪੁੜੇ ਦੀ ਬੜੀ ਚੌੜੀ ਚੌੜੀ ਝੋਟੀ ਆ।
ਬਿਲਕੁਲ ਬਿਲਕੁਲ
ਜਿੱਦਣ ਵੀ ਜੀ ਤਿਆਰ ਹੋਈ ਇਹਦੀ ਕੀਮਤ ਹੀ ਕੋਈ ਨਹੀਂ ਰਹਿ ਜਾਣੀ।
ਸਹੀ ਆ। ਲਓ ਦੋਸਤੋ, ਜਿਹੜਾ ਕੋਈ ਵੀਰ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੈ ਵੀ ਚਲੋ ਨੀਲੀ ਦੇ ਬੱਚੇ ਲਵਾਂਗੇ ਚੰਗੇ ਸੋਹਣੇ, ਤੇ ਚੰਗੇ ਬੁੱਲ ਤੋਂ AI ਕਰਵਾ ਕੇ ਬੱਚੇ ਸੋਹਣੇ ਤੁਸੀਂ ਲੈ ਸਕਦੇ ਜੇ।
ਹਾਂਜੀ ਬਸ ਜੀ।
ਨੀਲੀ ਦੀ ਝੋਟੀ ਬੜੀ ਪਿਆਰੀ ਆ, ਖੋਲ ਕੇ ਇੱਕ ਵਾਰੀ ਕਾਸ਼ ਬਾਈ ਇਹਨੂੰ ਦਿਖਾਈਏ ਮਾੜਾ ਜਿਹਾ, ਸਾਹਮਣੇ ਕਰੀਏ ਪੇਸ਼।
ਖੋਲੀ ਗੱਲ।
ਠੀਕ ਆ ਜੀ।
ਪੂਰੇ ਕੱਦ ਕਾਠ ਵਾਲੇ ਵੀਰ ਜੀ ਨੇ, ਮੰਨ ਲਓ ਜਵਾਨ ਹੁੰਦੀ ਹੁੰਦੀ ਨੇ ਕੱਥੇ ਲਾਇਆ ਨਾ ਕੱਦ ਆਪਦਾ।
ਸੋ ਕੱਦ ਵੀ ਪੂਰਾ, ਕੋਈ ਮਧਰੀ ਜਾਂ ਛੋਟੀ ਵੇਲ ਨੀ ਗੀ। ਵੇਲ ਵੀ ਵੇਖੋ ਬੜੀ ਸੋਹਣੀ ਆ, ਲੰਬੀ ਲੁੰਬੀ ਵੀ ਪੂਰੀ ਆ ਤੇ ਕੱਦ ਵੀ ਵੇਖੋ ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਕੱਟੀ ਦਾ।
ਉੱਤੋਂ ਵੇਖੋ ਕਿੰਨੀ ਚੌੜੀ ਹੁਣ ਤੋਂ ਪਿੱਠ ਪੁੜੇ ਤੋਂ।
ਠੀਕ ਆ ਜੀ। FD ਬਾਈ ਨੇ ਤਾਂ ਕਹਿੰਦਾ ਸੀ ਵੀ ਦੋਸਤੋ ਅੱਜ ਲੈ ਜਾਂਦੇ ਜੇ ਕਰਮਾਂ ਵਾਲੀ 8-7 ਮਹੀਨਿਆਂ ਬਾਅਦ ਜਦੋਂ ਵੀ ਗੱਭਣ ਠਹਿਰ ਗਈ 8-9 ਮਹੀਨਿਆਂ ਜਾਂ ਸਾਲ ਬਾਅਦ ਇਹ ਡਬਲ ਦੁੱਗਣੀ ਆ। ਠੀਕ ਆ। ਤੇ ਥਣ ਥੁਣ ਆਪਾਂ ਤੁਹਾਨੂੰ ਪ੍ਰੋਪਰ ਚਾਰੇ ਦਿਖਾਵਾਂਗੇ। ਚਾਰੇ ਥਣ ਬਿਲਕੁਲ ਹੱਥ ਦੇ ਗੂਠੇ ਜਿੱਡੇ ਥਣ ਆ। ਠੀਕ ਆ ਜੀ। ਮੋਟੇ ਥਣ ਤੇ ਲੰਬੇ ਹੱਥ ਦੇ ਗੂਠੇ ਜਿੱਡੇ ਆ। ਆਹ ਵੇਖੋ, ਤੇ ਥੋੜੀ ਜਿਹੀ ਸੇਵਾ ਦੀ ਲੋੜ ਆ ਦੋਸਤੋ। ਕਈ ਵਾਰ ਨਾਰਮਲ ਥਾਂ ਦੇ ਵਿੱਚੋਂ ਪਸ਼ੂ ਨਿਕਲਦਾ, ਅੱਗੋਂ ਮੇਰਾ ਵੀਰ ਜਿਹੜਾ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ। ਇੱਕ ਤਾਂ ਗੱਭਣ ਦੇ ਹੁਣ ਬਿਲਕੁਲ ਗੱਭਣ AI ਦੇ ਬਿਲਕੁਲ ਕਾਬਲ ਆ, ਜਾਂਦਿਆਂ ਨਾਲ ਹੀ ਭਾਵੇਂ ਬੇਸ਼ੱਕ ਸਾਉਣ ਦੇ ਮਹੀਨੇ ਦੇ ਵਿੱਚ ਹੀਟ ਕੱਢ ਗਈ।
ਕੋਈ ਨੀ। ਬਣ ਜਾਣਾ ਵੀਰ ਜੀ, ਮੰਨ ਲਓ 10-15 ਦਿਨਾਂ ਤੱਕ ਝੋਟੀ ਦੇ ਬੰਦ ਤੇ ਕਾਬਲ। ਵੇਖੋ ਇਹਦੀ ਪਿੱਠ ਪੁੜੇ ਤੋਂ ਇੱਥੋਂ ਦੀ ਕਿੰਨੀ ਲੰਬਾਈ ਇਹਦੀ ਹੁਣ ਤੋਂ ਹੀ ਇਹਦੇ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਡੰਗਰ ਸਿਰ ਖਾਂਦਾ ਨਹੀਂ ਆ।
ਵੇਖੋ
ਠੀਕ ਹੈ ਜੀ। ਸੋ ਥਣ ਥੁਣ ਬੜਾ ਦੋਸਤੋ ਸੋਹਣਾ। ਠੀਕ ਹੈ ਜੀ। ਪੱਟੂ ਕਰਮਾਂ ਵਾਲੀ ਬਹੁਤ ਸੋਹਣਾ ਥਣ।
ਕੋਈ ਫੋੜ ਨਹੀਂ, ਨਾਲ ਚਾਰ ਥਣ ਪੂਰੇ ਹੋਣਗੇ ਪ੍ਰੋਪਰ।
ਹਾਂ ਲਓ ਵੀ ਓਵਰਆਲ ਦੋਸਤੋ ਕੱਟੀ ਸਾਰੀ ਚੰਗੀ ਆ, ਬਹੁਤ ਪਿਆਰੀ ਝੋਟੀ।
ਸਿੰਗ ਸੁੰਗ ਵੀ ਐ ਬਿਲਕੁਲ ਐ ਕੁੰਡਾ ਮੁੜਿਆ, ਕੋਈ ਬਣਿਆ ਨਹੀਂ ਅਜੇ ਤੱਕ, ਇਹਨੂੰ ਕੋਈ ਹੱਥ ਨਹੀਂ ਲੱਗਾ।
ਲੈ ਵੀ ਆਜ਼ਾਦ, ਝੋਟੀ ਚੰਗੀ ਆ, ਇਹ ਦੇਵਾਂਗੇ ਕਿੰਨੇ ਕੁ ਦੀ ਆਪਾਂ?
ਹਾਂਜੀ ਹਾਂਜੀ ਵੀਰ ਜੀ, ਮੰਨ ਲਓ ਜਿੱਦਾਂ ਦੇ ਝੋਟੀ ਤਿਆਰ ਹੋ ਗਈ, ਮੰਨ ਲਓ ਇੱਕ ਸਾਲ ਸਾਹਮਣੇ ਪੈਣੀ, ਜੇ ਮੰਨ ਲਓ ਅੱਜ ਦੀ ਝੋਟੀ ਬਣ ਜਾਂਦੀ ਆ, 9-10 ਮਹੀਨੇ ਜਾ ਕੇ ਸੂੰਦੀ, ਉਦੋਂ ਤੇ ਵੀਰ ਜੀ ਮੰਨ ਲਓ ਨਾਰਮਲ 1.5 ਡੂਢ ਦੀ ਵਿਕਦੀ ਇਹੋ ਜਿਹੀ ਝੋਟੀ।
ਹਾਂ ਹੂੰ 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 ਹਾਂਜੀ
ਅੱਜ ਪਰ ਵੀਰ ਜੀ ਆਪਾਂ ਨਾਰਮਲ ਰੇਟ ਕਰ ਦੇਣਾ ਏ।
ਹਾਂ
ਅੱਜ 40,000 ਚ ਮਾਨਤਾਨ ਕਰ ਦਾਂਗੇ 1000 ਰੁਪਏ ਦਾ।
39 ਦੀ।
39 ਦੀ ਤਿੰਨ ਗੁਣਾ ਪੈਸੇ ਵੀਰ ਜੀ ਵਧਾਊਗੀ ਗਰੰਟੀ ਨਾਲ, ਜਿਹੜਾ ਮਰਜ਼ੀ ਕੋਈ ਲਿਖਾ ਕੇ ਲੈ ਜੇ।
ਹਾਂ ਉਹ ਤਾਂ ਕੋਈ ਸ਼ੱਕ ਨਹੀਂ, ਉਹ ਤਾਂ ਕੋਈ ਸ਼ੱਕ ਨਹੀਂ ਗਾ ਹੈ। ਲੈ ਵੀ
ਤਿੰਨ ਨਹੀਂ ਤਾਂ 2.5 ਗੁਣਾ ਤੇ ਵੀਰ ਜੀ ਪੱਕਾ ਪੱਕਾ 2.5 ਗੁਣਾ ਨਾਲ ਤਾਂ ਭਾਵੇਂ ਕੋਈ ਆਪਾਂ ਨੂੰ ਵਾਪਸ ਕਰ ਦੇ ਤਿਆਰ ਕਰਕੇ ਝੋਟੀ।
ਹਾਂ ਲਓ ਵੀ ਦੋਸਤੋ, ਠੀਕ ਆ ਜੀ। ਸੋ ਵੀਰਾਂ ਦਾ ਵੀ ਥੋੜਾ ਜਿਹਾ ਦੋਸਤੋ ਸਾਂਭ ਸੰਭਾਲ ਘੱਟ ਸੀ ਤੇ ਚਿੱਚੜ ਚੁੱਚੜਾਂ ਦਾ ਥੋੜੇ ਬਾਦੇ ਵੱਧ ਲੱਗੇ ਸੀ।
ਹਾਂਜੀ ਹਾਂ
ਹੱਦੋਂ ਜ਼ਿਆਦਾ
ਠੀਕ ਆ ਜੀ। ਉਹਦਾ ਵੀ ਸਾਡੇ ਕੋਲ ਆ ਕੇ ਅਸੀਂ ਕੇਅਰ ਕੂਰ ਕੀਤੀ ਆ, ਕੋਈ 2-3 ਦਿਨਾਂ ਦੀ ਪੂਰੀ ਕੇਅਰ ਕੀਤੀ ਆ।
ਬਸ ਜੀ। ਹਾਂਜੀ ਬਾਕੀ ਵੀਰ ਜੀ ਬਰੀਡ 'ਚ 100 ਚੋਂ 100 ਹੀ ਹੋਊਗੀ, ਕੋਈ ਡਾਕਟਰ ਇਹਨੂੰ ਸਰਕਾਰੀ ਕੋਈ ਮੰਨ ਲਓ ਫੇਲ ਨਹੀਂ ਕਰ ਸਕਦਾ, ਇਹ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ। ਤੇ ਹਾਂ ਠੀਕ ਆ, ਠੀਕ ਆ, ਚੰਗੀ ਆ ਕੱਟੀ ਵੀਰ।
ਹਾਂਜੀ ਚੰਗੀ ਵੀਰ ਜੀ, 39 ਦੀ ਦੇ ਦਾਂਗੇ।
39,000 ਦੀ ਦੋਸਤੋ ਮਿਲ ਜੂਗੀ। ਠੀਕ ਆ ਜੀ। 39,000 ਦੀ ਮਿਲ ਜੂਗੀ, 39,000 ਦੀ, ਇੱਕ ਘੱਟ 40 ਦੀ। ਠੀਕ ਆ ਜੀ।
ਹਾਂਜੀ
ਸੋ ਇਹ ਕੱਟੀ ਦਾ ਰੇਟ ਆ, ਝੋਟੀ ਦਾ ਰੇਟ ਆ, ਬਾਕੀ ਪਸੰਦ ਆਊਗੀ ਤੁਹਾਨੂੰ। ਤੇ ਮੈਨੂੰ ਲੱਗਦਾ ਵੀ ਪਹਿਲੇ ਪੂਲੇ ਦੂਜੇ ਫੋਨਾਂ ਦੇ ਉੱਪਰ ਹੀ ਵੀਰ ਕਈ ਚੁੱਪ ਲੈਂਦੇ ਆ।
ਮੈਂ ਨਾ ਵੀਰ ਜੀ ਉਦਣ ਆਪਾਂ ਇੱਕ ਝੋਟੀ ਵੀ ਚੰਗੇ ਨਾਮੀ ਬੰਦੇ ਨੂੰ ਝੋਟੀ ਦਿੱਤੀ ਆਪਾਂ ਆਪਣੇ ਘਰੋਂ, ਤੇ ਉਹ ਬੰਦੇ ਹੋਰ ਵੀ ਆਪਣੇ ਝੋਟੀਆਂ ਮੰਗਦੇ।
ਆ ਬਿਲਕੁਲ
ਆਪਣਾ ਇੱਕ ਜਰੀਆ ਹੁੰਦਾ ਕਿ ਵੀਡੀਓ ਪਾ ਕੇ ਜਿਹਦੇ ਮੰਨ ਲਓ ਪਸੰਦ ਹੋਈ ਅਗਲਾ ਉਹ ਲਵੇ, ਵਿੱਚ ਭੇਜਣ ਵੀਰ ਜੀ ਇਹ ਵੀ ਇਦਾਂ ਭੇਜ ਸਕਦੇ ਹਾਂ।
ਸਹੀ ਆ, ਸਹੀ ਆ, ਸਹੀ ਆ।
ਇੱਕ ਆਪਣਾ ਜਰੀਆ ਚਲੋ ਮੰਨ ਲਓ ਹੋਰ ਵੀ ਕਿਸੇ ਦੇ ਕੰਮ ਨਹੀਂ, ਹੋਰ ਵੀ ਅਗਲਾ ਕੋਈ ਆਪਣੇ ਦੁੱਗਣੇ ਤਿਗਣੇ ਪੈਸੇ ਕਰ ਸਕਦਾ।
ਬਿਲਕੁਲ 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 ਬਿਲਕੁਲ
ਆਪਾਂ ਵੀਰ ਜੀ ਇਸੇ ਚੱਕਰ 'ਚ ਲਈ ਜੇ ਤੇ ਵਿਕੀ ਵੇਚਣੀ ਆ, ਨਹੀਂ ਤੇ ਆਪਣੇ ਤਿੰਨ ਗੁਣਾ ਪੈਸੇ ਹੋਣੇ, ਆਪਾਂ ਨੂੰ ਕੀ ਮੰਨ ਲਓ ਏਡੀ ਕੋਈ ਖਾਸ ਲੋੜ ਵੀ ਨਹੀਂ ਗੀ।
ਸਹੀ ਆ, ਬਿਲਕੁਲ।
ਹਾਂਜੀ
ਇਹ ਕਰਮਾਂ ਵਾਲੀ ਮੰਨ ਲਓ ਵੀ ਅੱਜ ਟੀਕਾ ਲੈ ਲਿਆ, 2 3 4 ਮਹੀਨੇ ਦੀ ਗੱਭਣ ਨਿਕਲ ਆਈ ਤੇ 60,000 ਨੂੰ ਪਹੁੰਚ ਜਾਣਾ।
ਵੀਰ ਜੀ ਅੱਜ ਨਹੀਂ ਮੰਨ ਲਓ, ਅੱਜ ਨਹੀਂ ਵੀਰ ਜੀ, ਆਪਾਂ ਮਹੀਨਾ ਖੜ ਕੇ ਟੀਕਾ ਵੀ ਲਵਾ ਦਈਏ ਨਾ, ਮੰਨ ਲਓ 9 ਮਹੀਨੇ ਸਾਹਮਣੇ ਪੈ ਜੂ, 10 ਸਾਹਮਣੇ ਪੈ ਜੂਗੀ, ਤੇ 10 ਮਹੀਨੇ ਕੋਈ ਵੀ ਬੈਂਕ ਮੰਨ ਲਓ 2.5 ਗੁਣਾ ਪੈਸੇ ਨਹੀਂ ਦਿੰਦੀ, ਤੇ ਪਰ ਇਹ 2.5 ਗੁਣਾ ਪੈਸੇ ਦੇ ਕੇ ਜਾਊਗੀ ਨਾਰਮਲ।
ਹਾਂ ਹਾਂ, ਲਓ ਜੀ, ਇਹ ਬੈਂਕ ਦਾ ਜਿਹੜਾ ਮੈਨੇਜਰ ਹੈ ਉਹ ਯਾਦ ਹੈ।
ਬਸ ਜੀ, ਕਿਉਂਕਿ ਵੀਰ ਜੀ ਗੱਲ ਸਹੀ, ਮੰਨ ਲਓ ਆਪਾਂ 1.5 ਦੀ ਤੱਕਦੇ, ਬਸ ਇੱਕ ਤੋਂ ਘੱਟ ਤੇ ਅੱਜ ਕੱਲ ਕੋਈ ਝੋਟੀ ਮਿਲਦੀ ਨਹੀਂ ਜੀ।
ਠੀਕ ਆ ਜੀ, ਆ ਸਹੀ ਹੈ ਵੀਰ।
ਇੱਕ ਤੋਂ ਘੱਟ ਕੋਈ ਵੀ, ਤੁਸੀਂ ਇੱਕ ਦੀ ਮੰਨ ਕੇ ਚਲੋ, ਜੇ ਅੱਜ ਕੋਈ 40 ਲਾਉਂਦਾ ਤੇ ਮੰਨ ਲਓ 60,000 ਰੁਪਇਆ ਉਹਦਾ ਮੰਨ ਲਓ 10 ਮਹੀਨਿਆਂ 'ਚ ਜੁੜ ਜਾਣਾ ਏ, ਤੇ ਹੋਰ ਕੀ ਚਾਹੀਦਾ ਏ।
ਹਾਂ, ਸਹੀ ਗੱਲ, ਬਿਲਕੁਲ। ਲਓ ਵੀ ਦੋਸਤੋ, ਇਹ ਰੇਟ ਪੜਤਾ, ਠੀਕ ਆ ਜੀ। ਝੋਟੀ ਚੰਗੀ ਆ, ਬਾਕੀ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ ਪੂਰੀਆਂ ਨਿਸ਼ਾਨੀਆਂ ਦੇ ਵਿੱਚ ਆ।
ਹਾਂਜੀ
ਸੋ ਇਹ ਚਾਰ ਪਸ਼ੂ ਆ ਜਿਹੜੇ ਅੱਜ ਮੌਕੇ ਤੇ ਬਿਲਕੁਲ ਹਾਜ਼ਰ ਨੇ।
ਹਾਂਜੀ, ਬਸ ਜੀ।
ਚਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਐਨੀਮਲ ਸਾਰੇ ਵਧੀਆ ਹੁੰਦੇ ਆ, ਹਰ ਵਾਰ ਆਪਣੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਚੋ ਕੇ ਵੇਖ ਸਕਦੇ ਜੇ ਜਿਹੜਾ ਪਸ਼ੂ ਸੋਇਆ ਗੱਭਣ ਚੌਂ ਥਣ ਦੀ ਟਿੱਪ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਕੀਤੀ ਜਾਵੇ, ਠੀਕ ਆ ਜੀ।
ਹਾਂ ਬਸ।
ਆਜ਼ਾਦ, ਇੱਕ ਨੰਬਰ ਬੋਲ ਮੇਰਾ ਵੀਰ।
ਨੰਬਰ ਵੀਰ ਜੀ 9779914251।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਆ ਭਰਾ ਦਾ, ਠੀਕ ਹੈ ਜੀ, ਇਹੋ ਨੰਬਰ ਚੱਲਦਾ।
ਫੋਟੋ ਫੜ ਲਿਆ।
ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਤੁਸੀਂ। ਮਿਲਦੇ ਹਾਂ ਆਪਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।